ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ ਤੇ ਆਪਾਂ ਮੰਗਣਾ ਨਹੀਂ ਕਰਨੇ, ਨਾ ਆਪਣੇ ਤੋਂ ਮੰਗਿਆ ਕਰਨਾ।
ਗੱਲ ਕਰਦੇ ਹਾਂ ਲੋਕਾਂ ਦੀ ਕਿ ਤੁਹਾਡੇ ਕੋਲ ਤੁਸੀਂ ਰੇਹੜੀ ਲਾਈਏ ਕਿ ਮਾਰਜਨ ਰੁਪਈਆ 2 ਰੁਪਈਆ ਕਮਾਈ ਹੁੰਦੀ, ਤੁਹਾਡੇ ਨਾਲ ਲੋਕ ਵੀ ਆ ਕੇ ਰੇਹੜੀ ਵੀ ਕਰਦੇ ਜਾਂ ਨਹੀਂ ਕਰਦੇ ਫਿਰ?
ਰੇਤ ਕਾਲ ਤੋਂ 2-3 ਰੁਪਏ ਕਮਾਈ ਕਰਨੀ ਹੁੰਦੀ ਤੇ ਤਾਂ ਨਹੀਂ ਗਾਹਕ ਗਾਹ ਤੇ ਇੰਨਾ ਮਹਿੰਗਾ ਹੈ ਤਾਂ ਕਾਲ ਤੇ।
ਹੂੰ
ਜਿੰਨੇ ਵੀ ਵੀਰ ਇੱਥੇ ਆਪਣੇ ਲੰਘਦੇ ਟੱਪਦੇ ਨੇ, ਗਰੀਬ ਅਪਾਹਿਜ ਤੋਂ ਸਬਜ਼ੀ ਲਓ, ਨਾਲ ਇਹਦੀ ਵੀ ਮਿਹਨਤ ਦਾ ਫਲ ਇਹਨੂੰ ਮਿਲਣਾ ਚਾਹੀਦਾ।
ਹੂੰ
ਤੇ ਇਹਦੇ ਤੋਂ ਜਿਹੜੇ ਆ ਮੰਗ ਰਹੇ ਨੇ, ਉਹਨਾਂ ਨਾਲੋਂ ਬਹੁਤ ਵਧੀਆ ਬੰਦਾ ਕਿ ਮੰਗ ਤਾਂ ਨਹੀਂ ਰਿਹਾ ਕਿਸੇ ਤੋਂ, ਆਪਣੀ ਮਿਹਨਤ ਕਰਕੇ ਕਰ ਰਿਹਾ ਤੇ ਇਹਦੀ ਸਪੋਰਟ ਕਰੋ ਵੱਧ ਤੋਂ ਵੱਧ।
ਬੇਹਿੰਮਤੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਇਹ ਕਹਾਵਤ ਪੰਜਾਬੀਆਂ ਦੇ ਵਿੱਚ ਕਾਫੀ ਮਸ਼ਹੂਰ ਹੈ, ਪਰ ਇਸੇ ਕਹਾਵਤ ਦੇ ਤਹਿਤ ਅੱਜ ਤੁਹਾਨੂੰ ਇੱਕ ਨੌਜਵਾਨ ਦੇ ਨਾਲ ਮਿਲਾਵਾਂਗੇ। ਨੌਜਵਾਨ ਹੈਂਡੀਕੈਪਡ ਜ਼ਰੂਰ ਹੈ, ਪਰ ਸਰੀਰਕ ਤੌਰ ਤੇ ਹੈਂਡੀਕੈਪਡ ਹੈ, ਦਿਮਾਗੀ ਤੌਰ ਤੇ ਹੈਂਡੀਕੈਪਡ ਨਹੀਂ ਹੈਗਾ। ਮਿਹਨਤ ਅੱਜ ਵੀ ਕਰਦਾ ਹੈ, ਆਪਣੇ ਪਰਿਵਾਰ ਦਾ ਵੀ ਪੇਟ ਪਾਲਦਾ ਹੈ। ਕਿ ਜਿੱਥੇ ਚੰਗੇ ਭਲੇ ਨੌਜਵਾਨ ਸਰੀਰਕ ਪੱਖੋਂ ਸਹੀ ਹੋਣ ਦੇ ਬਾਵਜੂਦ ਵੀ ਚੋਰੀਆਂ, ਲੁੱਟਾਂ ਜਾਂ ਖੋਹਾਂ ਕਰਦੇ ਨੇ ਕਿ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ, ਸਰਕਾਰਾਂ ਤੇ ਵੀ ਜਿਹੜੇ ਦੋਸ਼ ਦਿੰਦੇ ਨੇ। ਪਰ ਤੁਹਾਨੂੰ ਅੱਜ ਇੱਕ ਉਹ ਨੌਜਵਾਨ ਮਿਲਾਵਾਂਗੇ ਜਿਹੜਾ ਆਪਣੇ ਹੱਥੀਂ ਕਿਰਤ ਕਰਨ ਦੇ ਵਿੱਚ ਵੀ ਵਿਸ਼ਵਾਸ ਰੱਖਦਾ ਹੈਗਾ। ਫਿਰੋਜ਼ਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਤਸਵੀਰ ਦਿਖਾਵਾਂਗੇ, ਇਹ ਨੌਜਵਾਨ ਹੈ, ਇੱਕ ਸਬਜ਼ੀ ਦੀ ਰੇਹੜੀ ਲਗਾ ਕੇ ਆਪਣੇ ਜੀਵਨ ਦੇ ਵਿੱਚ ਵਧੀਆ ਕੰਮ ਕਰ ਰਿਹਾ ਹੈ, ਆਪਣੇ ਆਪ ਮਨ ਦੇ ਵਿੱਚ ਸੰਤੁਸ਼ਟੀ ਵੀ ਉਹਨਾਂ ਨੂੰ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਤਸਵੀਰ ਦਿਖਾਵਾਂਗਾ, ਤੁਸੀਂ ਦੇਖ ਸਕਦੇ ਵੀਰ ਬਿਲਕੁਲ ਹੈਂਡੀਕੈਪਡ, ਹੱਥਾਂ ਤੋਂ ਵੀ, ਹੱਥਾਂ ਦੇ ਵੀ ਦੇਖ ਸਕਦੇ ਜੀ, ਸਿਰਫ ਦੋ ਉਂਗਲਾਂ ਹੱਥ, ਉਹ ਵੀ ਉਂਗਲਾਂ ਨਹੀਂ ਹੈਗੀਆਂ ਨੇ, ਇੱਧਰ ਵੀ ਇਸ ਹੱਥ ਦੀਆਂ ਵੀ। ਤੇ ਅਸੀਂ ਜੇ ਪੈਰਾਂ ਦੀ ਗੱਲ ਕਰੀਏ, ਲੱਤਾਂ ਤੋਂ ਵੀ ਜਿਹੜੇ ਉਹ ਵੀ ਅਪਾਹਜ ਨੇ, ਪਰ ਫਿਰ ਵੀ ਹੱਥੀਂ ਜਿਹੜੇ ਕਿਰਤ ਕਰਦੇ ਨੇ। ਗੱਲਬਾਤ ਉਹਨਾਂ ਨਾਲ ਹੀ ਕਰਾਂਗੇ ਤੇ ਸਾਰੀ ਘਟਨਾ ਵੀ ਜਿਹੜੀ ਕਿ ਕਿਸ ਤਰ੍ਹਾਂ ਇਹ ਵਾਪਰੀ, ਜੋ ਵੀ ਹੈਗਾ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਕੀ ਨਾਮ ਕੀ ਵੀਰੇ?
ਨੀਲਾ।
ਇਹਦੇ ਅਸੀਂ ਜੇ ਗੱਲ ਕਰੀਏ, ਕਿੰਨੇ ਸਮੇਂ ਤੋਂ ਹੱਥ ਸਟਾਰਟਿੰਗ ਬਚਪਨ ਤੋਂ ਇਸ ਤਰ੍ਹਾਂ ਜਾਂ ਬਾਅਦ ਚ ਹੋਈ?
ਆ ਨਿੱਕੇ ਹੁੰਦੇ ਦੇ, ਨਿੱਕੇ ਹੁੰਦੇ ਦੇ ਭਾਰੀਆਂ ਨੇ।
ਅੱਛਾ, ਨਿੱਕ ਬਚਪਨ ਦੇ ਹੋ ਗਏ। ਕਿੰਨੀ ਉਮਰ ਹੁਣ ਤੁਹਾਡੀ ਕਿੰਨੀ ਹੈ?
ਇਹ 30 ਚਾਰ ਸੀ।
ਠੀਕ ਹੈ ਹੈਗੀ। ਤੇ ਲੱਤਾਂ ਜਿਹੜੀਆਂ, ਲੱਤਾਂ ਵੀ ਕੰਮ ਨਹੀਂ ਕਰਦੀਆਂ?
ਲੱਤ ਤੇ ਪੋਲੀਆ।
ਪੋਲੀਆ ਹੋਇਆ ਹੈ।
ਹੂੰ।
ਅੱਛਾ, ਅਸੀਂ ਆਮ ਲੋਕ ਜਿਹੜੇ ਨੇ ਚੰਗੇ ਭਲੇ ਨੇ, ਉਹ ਜਿਹੜੇ ਨੇ ਸਿਰਫ ਦੋਸ਼ ਦਿੰਦੇ ਨੇ ਕਿ ਮਿਹਨਤ ਆਪ ਹੱਥੀਂ ਕਰਦੇ ਨੇ, ਕਿ ਕੰਮ ਨਹੀਂ ਹੈਗਾ। ਕਿ ਜੀ ਮਿਹਨਤ ਤੁਸੀਂ ਵੀ ਕਰ ਰਹੇ, ਕਿ ਕਮਾਈ ਹੈਗੀ ਹੈ, ਘਰ ਦਾ ਗੁਜ਼ਾਰਾ ਚੱਲ ਰਿਹਾ?
ਕਮਾਈ ਭਾਰੀ ਕਰ ਲਈ ਦੀ, ਘਰ ਘਰ ਦਾ ਗੁਜ਼ਾਰਾ ਹੋਣਾ ਤਾਂ ਕੰਮ ਨਾ ਕਰਾਂ ਕਿਵੇਂ ਹੋਏਗਾ ਘਰ ਦਾ ਗੁਜ਼ਾਰਾ?
ਉਹ ਮਾਂ ਪਿਓ ਮਾੜਾ ਭਰਾ ਥੋੜੀ ਮੋਟੀ ਮਦਦ ਕਰ ਨੇ, ਥੋੜੀ ਕੰਮ ਕਰ ਤੇ ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਤੇ ਆਪਾਂ ਮੰਗਣਾ ਨਹੀਂ ਕਰਨੇ, ਨਾ ਆਪਣੇ ਤੋਂ ਮੰਗਿਆ ਕਰਨਾ।
ਤੇ ਮੰਗੇ ਦੀ ਗੱਲ ਕਰੀਏ ਆਪਾਂ, ਜਿਸ ਤਰ੍ਹਾਂ ਤੁਹਾਡੇ ਅੰਗ ਨਹੀਂ ਹੈਗੇ, ਹੱਥਾਂ ਦੀ ਗੱਲ ਕਰੀਏ, ਹੱਥ ਵੀ ਜਿਹੜੇ ਤੁਹਾਡੇ ਦੋਨੇ ਨੇ ਇਹ ਜਿਹੜੇ, ਠੀਕ ਹੈ, ਪੈਰਾਂ ਦੇ ਵੀ ਆਮ ਜਿਹੜੇ ਨੇ ਨੌਜਵਾਨ ਹੁੰਦੇ ਨਹੀਂ ਤਾਂ ਹੁਣ ਜਿਹੜੇ ਉਹਨੇ ਬੈਠਾ ਹੋਣਾ ਸੀ, ਉਹਨਾਂ ਨੇ ਕਿਸੇ ਗੁਰਦੁਆਰਾ ਜਾਂ ਮੰਦਰ ਜਾਂ ਮਸਜਿਦ ਦੇ ਬਾਹਰ ਬੈਠੇ ਹੁੰਦੇ ਸੀਗੇ ਮੰਗਦੇ, ਤੇ ਤੁਸੀਂ ਕਿਵੇਂ ਮਨ ਚ ਆਇਆ ਕਿ ਅਸੀਂ ਮੰਗਣਾ ਨਹੀਂ ਤੇ ਇੱਧਰ ਜਾਣਾ?
ਉਹ ਭਾਜੀ ਆਪਾਂ ਨੂੰ ਮੰਗਣ ਲੱਗੇ ਸ਼ਰਮ ਆ ਰਹੀ ਘਾਲ ਤੇ ਬੋਲਦੇ ਨਾਲੇ। ਆਪਾਂ ਨਾ ਮੰਗਣਾ ਤਾਂ ਨਹੀਂ, ਆਪਾਂ ਨੂੰ ਕੰਮ ਨਾਲ ਗੁਜ਼ਾਰਾ, ਕੰਮ ਨਾਲ ਮਤਲਬ ਹੈ। ਤੇ ਕੰਮ ਕਰਾਂਗੇ ਤੇ ਪੈਸੇ ਆਉਣਗੇ, ਨਹੀਂ ਤਾਂ ਫਿਰ ਵਿਹਲੇ ਬੈਠੇ ਰਵਾਂਗੇ, ਫਿਰ ਕੀ ਕਰਾਂਗੇ? ਕੰਮ ਤੋਂ ਬਿਨਾਂ ਗੁਜ਼ਾਰਾ ਨਹੀਂ। ਕੌਣ ਪੁੱਛਦਾ ਅੱਜ ਕੱਲ੍ਹ? ਭਰਾ ਭਰਾ ਕੋਈ ਨਹੀਂ ਪੁੱਛਦਾ ਹੁੰਦਾ। ਆਪ ਹੀ ਕਮਾਓ ਤੇ ਆਪ ਹੀ ਖਾਓ। ਤਾਂ ਪੈਰੇ ਤੋਂ ਤਿਲਰ ਹੋਣ ਤੇ ਭਾਰੀ ਫੇਰ ਗੁਜ਼ਾਰਾ ਆਏਗਾ, ਨਹੀਂ ਤਾਂ ਨਹੀਂ।
ਅੱਛਾ, ਅਸੀਂ ਗੱਲ ਕਰਦੇ ਹਾਂ ਲੋਕਾਂ ਦੀ ਕਿ ਤੁਹਾਡੇ ਕੋਲ ਤੁਸੀਂ ਰੇਹੜੀ ਲਾਈ ਏ ਕਿ ਮਰ ਜਾਣਾ ਰੁਪਈਆ 2 ਰੁਪਈਆ ਕਮਾਈ ਹੁੰਦੀ, ਤੁਹਾਡੇ ਨਾਲ ਲੋਕ ਵੀ ਆਣ ਕੇ ਰੇਟ ਵੀ ਕਰਦੇ ਜਾਂ ਨਹੀਂ ਕਰਦੇ?
ਰੇਤ ਕਾਲ ਤੇ 2-3 ਰੁਪਏ ਕਮਾਈ ਕਰਨੀ ਹੁੰਦੀ ਤੇ ਤਾਂ ਨਹੀਂ ਗਾਹਕ ਆ ਤੇ ਇੰਨਾ ਮਹਿੰਗਾ ਹੈ ਤਾਂ ਕਾਲ ਤੇ ਫਿਰ ਕੋ ਵੇਚਣ ਵਾਲਾ ਪੈਂਦਾ ਹੀ ਹੁੰਦਾ।
ਤੇ ਫਿਰ ਅਸੀਂ ਸੁਧਰਿਆ ਤੁਹਾਡੇ ਤੋਂ ਜਾਂਦਾ ਨਹੀਂ ਹੈਗਾ, ਤੇ ਫਿਰ ਇਹ ਸਮਾਨ ਕਿਸ ਤਰ੍ਹਾਂ ਕੋਈ ਲਿਆਉਂਦੇ ਤੇ ਆਪ ਖੁਦ ਜਾ ਕੇ ਮੰਡੀ 'ਚ ਲਿਆਉਂਦੇ?
ਆਪ ਹੀ ਮੰਡੀ ਤਾਂ ਨਾ ਹੁੰਦਾ ਭਾਰੀ, ਉਹ ਤੋਂ ਰੇੜੇ ਤੇ ਰੱਖ ਲਈਦਾ, ਰੇੜੇ ਵਾਲਾ ਘਰੇ ਤਾਂ ਆਈਦਾ, ਫਿਰ ਰੇਹੜੀ ਭਾਲਤੀ ਦੇ ਉੱਤੇ ਰੱਖ ਲਈਦਾ, ਰੇਹੜੀ ਆਪ ਹੀ ਭਾਲ ਲਈਦੀ।
ਅੱਛਾ ਅੱਛਾ।
ਤਾਂ ਗੱਲ ਤੇ ਮੰਡੀਓਂ ਤਾਂ ਆਈਦਾ ਰੇੜੇ ਤੇ, ਰੇੜੇ ਵਾਲੇ ਨੂੰ ਕਿਰਾਇਆ ਦੇ ਦਈਦਾ ਘਰੇ ਦਾ, ਤਾਂ ਦਾ ਬਾਅਦ ਰੇਹੜੀ ਭਾਲ ਲਈਦੀ।
ਤੇ ਕੀ ਕਹਿਣਾ ਚਾਹੋਗੇ ਉਹ ਨੌਜਵਾਨਾਂ ਨੂੰ ਵੀ ਜਿਹੜੇ ਚੋਰੀਆਂ ਕਰਦੇ ਨੇ ਜਾਂ ਲੁੱਟਾਂ ਖੋਹਾਂ ਕਰਦੇ ਨੇ, ਕਹਿੰਦੇ ਨੇ ਕੰਮ ਨਹੀਂ ਹੈਗਾ?
ਹੁਣ ਉਹਨਾਂ ਨੂੰ ਪਤਾ ਹੈ, ਉਹਨਾਂ ਦੀ ਨਿੱਤ ਹੀ ਨਹੀਂ ਹੈਗੀ ਕੰਮ ਕਰਨ ਦੀ। ਦਾਦੀ ਨਿੱਤ ਹੈਗੀ ਕੰਮ ਕਰਨੇ ਪਏ ਆ, ਭਰਾ 200 ਬਣੇ 300 ਬਣੇ, ਇੰਨੇ ਨਾਲ ਗੁਜ਼ਾਰਾ ਰਾਹ ਹੀ ਜਾਂਦਾ। ਮਿਹਨਤ ਤੋਂ ਬਿਨਾਂ ਕੋਈ ਕੰਮ ਆਪਾਂ ਨੂੰ ਆਉਂਦਾ ਨਹੀਂ ਗਾ।
ਕਿੰਨੇ ਸਾਲ ਹੋ ਗਏ ਨੇ ਕੰਮ ਕਰਦੇ?
ਹੋ ਰਿਹਾ 5, 6, 4।
5-6 ਸਾਲ ਕਰਦਾ ਗੁਜ਼ਾਰਾ ਚੱਲ ਜਾਂਦਾ ਹੈ?
ਹੋਰ ਘਰ ਦਾ ਗੁਜ਼ਾਰਾ ਚਲਾ ਲਈਦਾ ਭਾਵੇਂ।
ਅੱਛਾ ਅੱਛਾ। ਇਹ ਸੀ ਨੌਜਵਾਨ। ਇੱਕ ਵਾਰ ਫਿਰ ਤਸਵੀਰਾਂ ਮੈਂ ਦਿਖਾਵਾਂਗਾ, ਚੱਲਣ ਵੀ ਨਾਲ ਮੇਰੇ ਉਹਨਾਂ ਨੂੰ ਲੈ ਕੇ ਆਵਾਂਗਾ। ਤੁਸੀਂ ਦੇਖ ਸਕਦੇ ਜੇ ਲੱਤਾਂ ਤੋਂ ਚੱਲਣ ਤੋਂ ਵੀ ਇਹ ਅਪਾਹਜ ਨੇ, ਦੇਖ ਸਕਦੇ ਤੁਸੀਂ ਤਸਵੀਰ ਤੇ ਦੋਨੇ ਹੱਥਾਂ ਦਾ ਬਾਹਾਂ ਤੋਂ ਵੀ, ਪਰ ਇਹ ਨੌਜਵਾਨ ਫਿਰ ਵੀ ਅੱਜ ਆਪਣੇ ਹੱਥੀਂ ਜਿਹੜੀ ਕਿਰਤ ਕਰ ਰਿਹਾ ਹੈਗਾ। ਤਸਵੀਰ ਤੁਹਾਨੂੰ ਇਹ ਦਿਖਾਈ, ਪਰ ਨਾਲ ਇੱਥੇ ਇੱਕ ਨੌਜਵਾਨ ਆਏ ਹੋਏ ਨੇ ਸਬਜ਼ੀ ਖਰੀਦਣ, ਨਾਲ ਗੱਲਬਾਤ ਵੀ ਕਰਾਂਗੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਜੀ ਇਹ ਨੌਜਵਾਨ? ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ ਕੰਮ ਨਹੀਂ ਹੈਗਾ, ਕਿ ਸਰਕਾਰਾਂ ਤੇ ਵੀ ਦੋਸ਼ ਦਿੰਦੇ ਨੇ, ਇਸ ਨੌਜਵਾਨ ਜਿਹੜਾ ਹੱਥੀਂ ਕਿਰਤ ਕਰ ਰਿਹਾ।
ਸਤਿ ਸ਼੍ਰੀ ਅਕਾਲ ਵੀਰੇ। ਕੰਮ ਬਹੁਤ ਹੈਗਾ ਜੇ ਕਰਨ ਵਾਲਾ ਬੰਦਾ ਹੋਵੇ ਤਾਂ, ਹਨਾ।
ਹੂੰ
ਤੇ ਇਹ ਬਹੁਤ ਮਿਹਨਤ ਕਰ ਰਿਹਾ ਮੁੰਡਾ, ਤੇ ਇਹਦੀ ਵੱਧ ਤੋਂ ਵੱਧ ਸਪੋਰਟ ਕਰੋ।
ਹੂੰ
ਜਿੰਨੇ ਵੀ ਵੀਰ ਇੱਥੇ ਆਪਣੇ ਲੰਘਦੇ ਟੱਪਦੇ ਨੇ, ਗਰੀਬ ਅਪਾਹਿਜ ਤੋਂ ਸਬਜ਼ੀ ਲਓ, ਨਾਲ ਇਹਦੀ ਵੀ ਮਿਹਨਤ ਦਾ ਫਲ ਇਹਨੂੰ ਮਿਲਣਾ ਚਾਹੀਦਾ।
ਹੂੰ ਹੂੰ
ਤੇ ਜਿੱਥੋਂ ਤੱਕ ਮੇਰਾ ਆਈਡੀਆ ਹੈ, ਤੇ ਇਹਦੇ ਤੋਂ ਜਿਹੜੇ ਆ ਮੰਗ ਰਹੇ ਨੇ ਉਹਨਾਂ ਨਾਲੋਂ ਬਹੁਤ ਵਧੀਆ ਬੰਦਾ ਹੈ ਕਿ ਮੰਗ ਤਾਂ ਨਹੀਂ ਰਿਹਾ ਕਿਸੇ ਤੋਂ, ਆਪਣੀ ਮਿਹਨਤ ਕਰਕੇ ਕਰ ਰਿਹਾ।
ਹੂੰ।
ਤੇ ਇਹਦੀ ਸਪੋਰਟ ਕਰੋ ਵੱਧ ਤੋਂ ਵੱਧ ਜਿੰਨੀ ਵੀ ਹੋ ਸਕੇ, ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਸਭ ਨੂੰ।
ਇਹ ਸੀ ਨੌਜਵਾਨ ਜਿਹੜੇ ਇਹਨਾਂ ਦੇ ਕੋਲ ਸਬਜ਼ੀ ਖਰੀਦਣ ਆਏ ਸੀਗੇ ਤੇ ਨੌਜਵਾਨ ਦੀਆਂ ਵਿੱਚ ਹਾਲਾਤ ਵੀ ਤੁਹਾਨੂੰ ਦਿਖਾਏ ਨੇ ਕਿ ਸਰੀਰਕ ਤੌਰ ਤੇ ਕਿਸ ਤਰ੍ਹਾਂ ਦੇ, ਪਰ ਫਿਰ ਵੀ ਮਾਨਸਿਕ ਤੌਰ ਤੇ ਬਿਲਕੁਲ ਇਹ ਨੌਜਵਾਨ ਸੰਤੁਸ਼ਟ। ਇਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਹੱਥੀਂ ਕਿਰਤ ਕਰਕੇ ਖਾਣ ਦਾ ਜਿਹੜਾ ਮਜ਼ਾ ਅਲੱਗ ਹੈ, ਨਾ ਕੋਈ ਭੈਣ ਨਾ ਭਰਾ ਜਿਹੜਾ ਕਿਸੇ ਤਰ੍ਹਾਂ ਕੋਈ ਵੀ ਬਾਅਦ ਸਾਥ ਨਹੀਂ ਦਿੰਦਾ ਜੋ ਆਪਣੇ ਹੱਥੀਂ ਕਰਕੇ। ਪਰ ਨਾਲ ਇਹ ਵੀ ਕਿਹਾ ਹੈ ਕਿ ਮੰਗਣ ਦੇ ਵਿੱਚ ਜਿਹੜੀ ਕਿ ਸ਼ਰਮ ਮਹਿਸੂਸ ਕਰਦਾ, ਕਿਉਂਕਿ ਪੰਜਾਬੀ ਜਿਹੜਾ ਹੈ ਇੱਕ ਸ਼ਰਮ ਮਹਿਸੂਸ ਕਰਦਾ ਹੈ ਮੰਗਣ ਨੂੰ। ਪਰ ਇੱਥੇ ਨਾਲ ਹੁੰਦੇ ਵੇਲੇ ਇਹ ਵੀ ਕਿਹਾ ਜਾਂਦਾ ਹੈ ਕਿ ਕੰਮ ਕਰਨ ਲੱਗਿਆਂ ਵੀ ਜਿਹੜੀ ਸ਼ਰਮ ਮਹਿਸੂਸ ਕਰਦੇ ਨੇ, ਕੰਮ ਛੋਟਾ ਜਾਂ ਵੱਡਾ, ਕੋਈ ਵੀ ਕੰਮ ਛੋਟਾ ਜਿਹੜਾ ਵੱਡਾ ਨਹੀਂ ਹੁੰਦਾ, ਹੱਥੀਂ ਕਿਰਤ ਕਰਕੇ ਜਿਹੜੀ ਕਮਾਈ ਕਰਨੀ ਚਾਹੀਦੀ ਹੈ। ਨੌਜਵਾਨ ਜਿਹੜਾ ਉਹਨਾਂ ਨੌਜਵਾਨਾਂ ਦੇ ਲਈ ਮਿਸਾਲ ਹੈ ਜਿਹੜੇ ਕਹਿ ਰਹੇ ਨੇ ਕਿ ਕੰਮ ਨਹੀਂ ਹੈਗਾ ਜਾਂ ਵਿਦੇਸ਼ਾਂ ਦੇ ਵਿੱਚ ਵੀ ਜਾ ਰਹੇ ਹੈਗੇ ਨੇ, ਪਰ ਇਹ ਨੌਜਵਾਨ ਆਪਣੇ ਹੱਥੀਂ ਕਿਰਤ ਕਰਕੇ ਆਪਣੇ ਨਾਲ ਨਾਲ ਆਪਣੇ ਮਾਂ-ਬਾਪ ਦਾ ਵੀ ਜਿਹੜਾ ਪੇਟ ਪਾ ਰਹੇ ਨੇ। ਪਰ ਇਸ ਦੇ ਨਾਲ ਨਾਲ ਆਮ ਪਬਲਿਕ ਨੂੰ ਵੀ ਚਾਹੀਦਾ ਹੈ ਕਿ ਇਹੋ ਜਿਹੇ ਨੌਜਵਾਨਾਂ ਦਾ ਸਾਥ ਦਿੱਤਾ ਜਾਵੇ, ਇਹਨਾਂ ਨੂੰ ਸਪੋਰਟ ਚਾਹੀਦੀ, ਨਾ ਕਿ ਇਹਨਾਂ ਦੇ ਨਾਲ ਵੀ ਰੇਟ ਜਿਹੜਾ ਮੁਕਾਇਆ ਜਾਵੇ। ਅਸੀਂ ਮੌਲਾਂ ਜਾਂ ਵੱਡੇ ਸ਼ੋਰੂਮਾਂ ਦੇ ਵਿੱਚ ਜਿਹੜੇ ਮੰਗੇ ਜੋ ਪੈਸੇ ਨੇ ਉਹ ਵੀ ਦਿੰਦੇ ਹਾਂ, ਪਰ ਇਹਨਾਂ ਨੌਜਵਾਨ ਇਸ ਤਰ੍ਹਾਂ ਜਿਹੜਾ ਹੱਥੀਂ ਕਿਰਤ ਕਰਨ ਵਾਲਾ ਉਹਦੇ ਤੋਂ ਪੈਸੇ ਦੇਣ ਲੱਗਿਆ ਅਸੀਂ ਇੱਕ ਇੱਕ ਰੁਪਈਏ ਦਾ ਇਹਨਾਂ ਨਾਲ ਹਿਸਾਬ ਕਰਦੇ ਹਾਂ। ਬਾਕੀ ਦੇਖਣਾ ਹੋਵੇਗਾ ਕਿ ਕਿੰਨਾ ਕੁ ਲੋਕ ਜਿਹੜੇ ਨੌਜਵਾਨ ਨੇ ਜਿਹੜੇ ਕਹਿੰਦੇ ਕੰਮ ਨਹੀਂ, ਇਸ ਨੌਜਵਾਨ ਤੋਂ ਸੇਧ ਲੈਂਦੇ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।